ਪਰ ਇਹ ਲੋਕਾਂ ਨੂੰ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ ਸੇਵਕ ਨੇ ਬਹੁਤ ਵੱਡੇ ਔਰਤੇ ਸੰਘਰਸ਼ ਕੀਤੇ ਸੀਗੇ ਅੱਜ ਉਹ ਪੁਰਾਣਾ ਹਸਪੀਟਲ ਪਹਿਲਾਂ ਹੀ ਅਸੀਂ 15 ਮਾਰਚ ਨੂੰ 2026 ਜਨੂ ਵੇਰੇ ਵਾ ਤਰੀਕੇ ਨਾਲ ਚਾਲੂ ਕਰਤਾ ਸੀਗਾ OPD ਇਹਦੀ ਉਸ ਦਿਨ ਤੋਂ ਹੀ ਚੱਲ ਰਹੀ ਸੀ ਕਿ ਡਾਕਟਰ ਸਾਰੇ ਤਨਾਤ ਸੀਗੇ ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ ਅੱਜੋ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ ਅੱਜੋ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ ਇਹਦੇ ਲਈ ਮੈਂ ਮੁਬਾਰਕ ਦੇਣਾ ਸਾਰੇ ਮੈਡੀਕਲ ਸਾਥੀ ਨੂੰ ਜਿਹੜੇ ਮੇਰੇ ਨਾਲ ਡਾਕਟਰ ਕਲਸੀ ਪ੍ਰਭਜੋ ਜੀ ਜਿਹੜੇ ACS ਨੇ ਅੱਜਕੱਲ੍ਹ ਸਭਨ ਸੱਚੇ ਦਾ ਕੰਮ ਦੇਖ ਰਹੇ ਨੇ ਡਾਕਟਰ ਰੋਮੀ ਜੀ ਜਿਹੜਾ ਸਾਡੇ ਡੀਐਮ ਸੀ ਨੇ ਹਰਵਿੰਦਰ ਜੀ ਐਸਐਮਓ ਔਰ ਲਾਡਕ ਕਮਨ ਅੱਜ ਨੇ ਮੇਰੇ ਨਾਲ ਮੇਰੇ ਸਾਥੀ ਮਿੱਟੂ ਜੀ ਰੋਬਿੰਦਰ ਜੀ ਪਰ ਅੱਜ ਦਿਵਦੀਆ ਘਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਡਾਕਟਰ ਬਲਬੀਰ ਜੀ ਦਾ ਜਿਹੜੇ ਸਾਡੇ ਸਿਹਤ ਮੰਤਰੀ ਨੇ ਉਹਨਾਂ ਦਾ ਵੀ ਧੰਨਵਾਦ ਕਿ ਜਿਨ੍ਹਾਂ ਨੇ ਇਸ ਰਾੜੇ ਹਸਪੀਟਲ ਨੂੰ ਚਾਲੂ ਕਰਕੇ ਲੋਕਤਵਾਲ ਸਵਰਪਤ ਕੀਤਾ ਔਰ ਪਿਛਲੇ 11 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ 8 ਕਿਲੋਮੀਟਰ ਦੂਰ ਪਹੁੰਚੀ ਜਾਂਦੇ ਸੀਗੇ ਹੁਣ ਉੱਥੇ ਜਾਣ ਦੀ ਲੋੜ ਨਹੀਂ ਪ੍ਰਾਈਵੇਟ ਹਸਪੀਟਲ ਤੋ ਜਾਣ ਦੀ ਲੋੜ ਨਹੀਂ ਇਹ ਇੱਥੇ ਸਾਡੇ ਸ਼ਹਿਰ ਦੀਆਂ ਬੱਚੀਆਂ ਛੋਟੀਆਂ ਪੈਣਾ ਇੱਥੇ ਜਿਹੜੀਆਂ ਫੈਮਿਲੀ ਵੇ ਤੇ ਨੇ ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕਿਰ ਗਿਆ ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ ਬਹੁਤ ਸਾਫ ਸੁਥਰਾ ਹਰ ਚੀਜ਼ ਦੇ ਨਾਲ ਵਧੀਆ ਕੀਤਾ ਔਰ ਅੱਜ ਖਾਸ ਕਰਕੇ ਡਾਕਟਰ ਸਾਹਿਬਾਨ ਨੇ ਮੈਡਮ ਡਾਕਟਰ ਕੁਪਿੰਦਰ ਇਹ ਸਾਡੇ ਗਾਇਨੀ ਦੇ ਬਾਹਰ ਨੇ ਔਰ ਜਿਹੜੇ ਬੱਚਿਆਂ ਦੇ ਲੋਕਾਂ ਦੇ ਡਾਕਟਰ ਸਾਹਿਬ ਨੇ ਉਹ ਵੀ ਇੱਥੇ ਨੇ ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ ਉਹਨਾਂ ਨੂੰ ਵੀ ਮੁਬਾਰਕ ਦਿਨਾ ਸ਼ਹਿਰ ਵਿੱਚ ਹੋਣ ਕਰਕੇ ਹੋਰ ਵੀ ਫੈਸਿਲਿਟੀ ਚਾਹੀਦੀ ਆ ਕਿਉਂਕਿ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ ਔਰ ਕੀ ਆ ਰਿਹਾ ਇੱਥੇ ਇੱਥੇ ਹਰ ਚੀਜ਼ ਆ ਰਹੀ ਆ ਦੇਖੋ ਜਸਵੰਤ ਸਾਹਿਬ ਤੋਂ 11 ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ ਕਰਾਉਣ ਵਾਲੇ ਨੇ ਬੰਦ ਕਰਕੇ ਇੱਕੋ ਦਿਨ ਚ 2016 ਚ ਬਿਲਕੁਲ ਠੀਕ ਹੈ ਤੇ 11 ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ ਲੋਕਾ ਨਾਲ ਵਾਦਾ ਕੀਤਾ ਸੀ 2022 ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ 5 5 2023 ਨੂੰ ਇਹਦੀ ਰੈਨੋਵੇਸ਼ਨ ਦਾ ਨੀ ਪੱਤਰ ਆਖਤਾ 2 ਕਰੋੜ 62 ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ 1 ਕਰੋੜ 15 ਲੱਖ ਰੁਪਈਆ ਇਕੁਪਮੈਂਟ ਤੇ ਆਇਆ ਔਰ 5 5 2024 ਨੂੰ ਵਿਦੇ ਵਿਵ ਤਰੀਕੇ ਦੇ ਨਾਲ ਇਹਦੀ ਇਨੌਗੁਰੇਸ਼ਨ ਹੋ ਗਈ ਓਪੀਡੀ ਸ਼ੁਰੂ ਹੋ ਗਈ 20 ਪੋਸਟਾਂ ਆ ਗਈਆਂ ਔਰ ਹੁਣ ਲੇਬਰ ਰੂਮ ਸ਼ੁਰੂ ਹੋ ਗਿਆ ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਏਟਰ ਜਿਹੜਾ ਸਰਜਰੀ ਦਾ ਉਹ ਵੀ ਇੱਥੇ ਸ਼ੁਰੂ ਹੋ ਜਾਊਗਾ ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਊਗੀ ਡੈਂਟਿਸਟ ਵੀ ਇੱਥੇ ਬੈਠਣਗੇ ਸਰਜਰੀ ਵੀ ਇੱਥੇ ਹੋਊਗੀ ਲੇਬਰ ਰੂਮ ਦਾ ਵੀ ਕੰਮ ਹੋਊਗਾ ਮੈਡੀਸਨ ਦੀ ਡਾਕਟਰ ਸਾਹਿਬਾਨ ਵੀ ਇੱਥੇ ਆਉਣਗੇ इवन ਅਸੀਂ ਸਾਡੀ ਕੋਸ਼ਿਸ਼ ਹੋਏਗੀ ਕਿ ਆਟੋਪੇਟਿਕ ਸਰਜਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ ਕਿਉਂਕਿ ਅਸੀਂ ਇਹ ਚਾਹਦੇ ਆ ਕਿ ਇੱਕ 11 ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਉਣਾ ਹੈਪੀਸਟਲੀ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਆਵੇ ਅਸੀਂ ਸਟੈਪ ਬਾਈ ਸਟੈਪ ਉਹਨੂੰ ਕਨਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ దਈਏ ਪਿਛੜੀ ਸਰਵਿਸ దਈਏ ਉਹ ਫਿਰ ਵਧੀਆ ਹੋਵੇ ਔਰ ਮੇਰੇ ਮੰਦਿਤ ਮੰਨਾਈ ਆ ਕਿ ਇਹ 30 ਬੈਡਡ ਹਸਪੀਟਲ ਦੁਬਾਰਾ 100 ਬੈਡਡ ਹਸਪੀਟਲ ਦੇ ਵਿੱਚ ਹੋਵੇ ਔਰ ਇੱਥੇ ਉਹੀ ਤਰੀਕੇ ਦੀਆਂ ਰੌਣਕਾਂ ਲੱਗਣ ਜੋ ਅੱਜ ਤੋਂ 11 ਸਾਲ ਪਹਿਲਾਂ ਲੱਗਦੀਆਂ ਸੀਗੀਆਂ ਔਰ ਗੁਰਦਾਸਪੁਰ ਦੇ ਲੋਕ ਇੱਕ ਵੱਡੀ ਆਸੂ ਜਿਹੜੀ ਆ